ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ YouTube channel ਤੇ। ਹਾਂਜੀ ਭੈਣੋ, ਅੱਜ ਮੈਂ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਵੀ ਕਾਫੀ ਸਾਰੀਆਂ ਭੈਣਾਂ ਦੇ ਵਿਆਹ ਹੋਣੇ ਆ ਹਨਾ, ਜਨਵਰੀ, ਫਰਵਰੀ, ਨਵੰਬਰ, ਦਸੰਬਰ, ਅਕਤੂਬਰ ਹਨਾ। ਤੇ ਆਪਾਂ ਨੂੰ ਐਵੇਂ ਹੁੰਦਾ ਵੀ ਯਾਰ ਆਪਾਂ ਵੀ ਨਵੀਂ ਕਲੈਕਸ਼ਨ ਦੇਖਣੀ ਆ ਵਰੀ ਵਾਲੇ ਸੂਟਾਂ ਦੀ, ਵੀ ਨਵੇਂ ਸੂਟ ਤੁਸੀਂ ਕਿੱਦਾਂ ਦੇ ਤਿਆਰ ਕਰਵਾ ਸਕਦੇ ਹੋ ਵਰੀ ਵਾਲੇ ਹਨਾ, ਜਿਹੜੇ ਤੁਸੀਂ ਆਪਦੇ ਚਾਹੇ ਪੇਕਿਆਂ ਵੱਲੋਂ ਲੈ ਕੇ ਜਾਣੇ ਹੋਣ, ਚਾਹੇ ਸਹੁਰਿਆਂ ਵੱਲੋਂ ਬਣਾਉਣੇ ਹੋਣ। ਤਾਂ ਅੱਜ ਮੈਂ ਤੁਹਾਨੂੰ ਉਹੀ ਕਲੈਕਸ਼ਨ ਦਿਖਾਉਣੀ ਆ, ਘੱਟੋ ਘੱਟ 10 ਤੋਂ 15 ਸੂਟ, ਠੀਕ ਹੈ, ਘੱਟ ਬਜਟ ਦੇ ਵਿੱਚ ਵੀ ਤੇ ਜ਼ਿਆਦਾ ਬਜਟ ਦੇ ਵਿੱਚ ਵੀ, ਹੈਵੀ ਵੀ ਤੇ ਲਾਈਟ ਵਰਕ ਵਾਲੇ ਵੀ। ਤਾਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਠੀਕ ਹੈ। ਦਿਖਾਉਣੀ ਆ ਮੈਂ ਤੁਹਾਨੂੰ ਵਿਦਇਨ 5 ਮਿੰਟਸ। ਹਾਂਜੀ ਬਈ, ਮੈਂ ਤੁਹਾਨੂੰ ਸਾਰੀ ਹੀ ਡਿਟੇਲ ਦੇ ਵਿੱਚ ਦੱਸੂੰਗੀ, ਠੀਕ ਆ, ਕਿਹੜਾ ਕੱਪੜਾ ਗਾ, ਕਿੱਦਾਂ, ਤੁਸੀਂ ਸਾਰੀ ਵੀਡੀਓ ਧਿਆਨ ਨਾਲ ਸੁਣਿਓ। ਤਾਂ ਸਭ ਤੋਂ ਪਹਿਲਾਂ ਵਾਲਾ ਸੂਟ ਹੈਗਾ, ਤੁਸੀਂ ਆਹ ਦੇਖਿਆ ਸੀਗਾ ਜੀ ਪਾਇਆ, ਠੀਕ ਆ। ਤੇ ਇਹ ਵੀ ਆਪਣੇ ਜਿਹੜਾ ਹੈਗਾ 2025 ਦਾ ਹੀ ਆਪਣਾ ਡਿਜ਼ਾਈਨ ਆ, ਠੀਕ ਹੈ। ਮਤਲਬ 2025 ਆਪਣੇ ਜਨਵਰੀ ਤੋਂ ਸਟਾਰਟ ਹੋ ਕੇ ਇਸ ਦੇ ਵਿੱਚ ਵਿੱਚ ਹਨਾ, ਹੁਣ ਜਿਵੇਂ ਆਪਣੇ ਫੰਕਸ਼ਨ ਸਟਾਰਟ ਹੋ ਜਾਣਗੇ ਤਾਂ 2026 ਦੇ ਫੰਕਸ਼ਨਾਂ ਤੱਕ, ਠੀਕ ਆ, ਮਾਰਚ ਅਪ੍ਰੈਲ ਤੱਕ ਇਹ ਵਾਲੇ ਡਿਜ਼ਾਈਨ ਆ ਜਿਹੜੇ ਪੂਰੇ ਚੱਲਣ ਵਾਲੇ ਆ, ਤੇ ਤੁਸੀਂ ਇਹ ਵਾਲੇ ਡਿਜ਼ਾਈਨ ਆ ਜਿਹੜੇ ਸਾਰੇ ਤਿਆਰ ਕਰਵਾ ਸਕਦੇ ਹੋ। ਆਹ ਵਾਲਾ ਸੂਟ ਤੁਸੀਂ ਮੇਰੀ ਭੈਣ ਦੇ ਪਾਇਆ ਦੇਖਿਆ ਹੋਣਾ, ਇਹਦੇ ਨਾਲ ਬਈ ਬਾਹਾਂ ਤੇ ਹੈਂਡ ਵਰਕ ਆ, ਠੀਕ ਆ, ਘੇਰੇ ਤੇ ਚੰਗੀ ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਆ, ਠੀਕ ਹੈ। ਤੇ ਬਈ ਇਹਦੇ ਸਲਵਾਰ ਦੇ ਵੀ ਪੌਂਚਿਆਂ ਤੇ ਹੈਂਡ ਵਰਕ ਆ, ਠੀਕ ਆ, ਤੁਸੀਂ ਦੇਖ ਸਕਦੇ ਹੋ। 1x ਤੇ ਕਰ ਲਵੇ ਤੇ ਜੀ 0.5 ਤੇ ਆ, ਫਿਰ ਉੱਥੋਂ ਦਿਖ ਜਾਣਗੇ।
ਹਾਂਜੀ।
ਸੂਟ ਦਿਖ ਜਾਣਗੇ ਸਾਰੇ, ਠੀਕ ਹੈ। ਤੇ ਇਹਦੇ ਨਾਲ ਦੁਪੱਟਾ ਪਿਓਰ ਔਰਗੈਂਜ਼ਾ ਦਾ ਬਈ ਡਬਲ ਦੁਪੱਟਾ ਗਾ, ਠੀਕ ਹੈ। ਇਹ ਬਣਿਆ ਹੋਇਆ ਖਾਦੀ ਸਿਲਕ ਤੇ ਸੂਟ, ਬਟ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋਗੀਆਂ। ਹੁਣ ਜਿਹੜੀਆਂ ਭੈਣਾਂ ਦੇ ਵਿਆਹ ਹੋਣੇ ਆ ਜਾਂ ਜਿਹੜੀਆਂ ਕੁੜੀਆਂ ਅਨਮੈਰਿਡ ਨੇ, ਠੀਕ ਹੈ, ਉਹ ਇਹ ਵਾਲਾ ਸੂਟ ਵਿਆਹਾਂ ਦੇ ਵਿੱਚ ਪਾ ਸਕਦੀਆਂ, ਬਹੁਤ ਸੋਹਣਾ ਲੱਗਦਾ। ਨਾਲੇ ਤਾਂ ਬਈ ਇਹ ਲਾਈਟ weight suit ਆ, ਨਾਲੇ ਬਈ ਕੁੜੀਓ ਇਹ ਤੁਸੀਂ ਮਤਲਬ ਰੈਗੂਲਰ ਵੀਅਰ ਦੇ ਵਿੱਚ ਵੀ ਪਾ ਸਕਦੇ ਹੋ, ਹੈਂਡ ਵਰਕ ਵਾਲਾ ਸੂਟ ਆ ਇਹ, ਨਾਲੇ ਜ਼ਿਆਦਾ ਪ੍ਰਾਈਸ ਦੇ ਵਿੱਚ ਵੀ ਨਹੀਂ ਤਿਆਰ ਹੁੰਦਾ। ਨਾਲੇ ਤਾਂ ਇਹ ਤੁਸੀਂ ਸੂਟ ਵਿਆਹ ਤੋਂ ਬਾਅਦ ਪਾ ਸਕਦੇ ਹੋ, ਠੀਕ ਹੈ। ਨਾਲੇ ਵਿਆਹਾਂ ਵਾਲੇ ਦਿਨਾਂ 'ਚ ਕਿਤੇ ਵੀ ਪਾ ਕੇ ਜਾਓਗੇ, ਥੋੜ੍ਹਾ ਜਿਵੇਂ ਡਿਨਰ ਕਰਨ ਜਾਂਦੇ ਆ, ਉਦੋਂ ਆਪਾਂ ਨੂੰ ਐਂ ਹੁੰਦਾ ਵੀ ਥੋੜ੍ਹੇ ਜਿਹੇ ਹਲਕੇ ਸੂਟ ਹੋਣ ਆਪਣੇ, ਬਾਹਲੇ ਹੈਵੀ ਹੈਂਡ ਵਰਕ ਵਾਲੇ ਸੂਟ ਵੀ ਨਹੀਂ ਪਾਏ ਜਾਂਦੇ ਹਨਾ। ਜੇ ਕਿਤੇ ਡਿਨਰ ਜਾਂਦੇ ਆ ਜਾਂ ਛੋਟੀ ਜਿਹੀ ਪਾਰਟੀ ਹੁੰਦੀ ਆ, ਮੂਵੀ ਵਗੈਰਾ ਦੇਖਣ ਜਾਂਦੇ ਆ ਨਿਊਲੀ ਮੈਰਿਡ ਹਨਾ, ਤਾਂ ਇਹ ਸੂਟ ਬਹੁਤ ਵਧੀਆ ਹੈਗਾ, ਤੁਸੀਂ ਇਹ ਵਾਲਾ ਸੂਟ ਤਿਆਰ ਕਰਵਾ ਸਕਦੇ ਹੋ ਬਈ। ਤੇ ਇਹ ਬਈ ਸੂਟ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਤਿਆਰ ਕਰਵਾ ਸਕਦੇ ਹੋ, ਐਨੀ ਕਲਰ, ਜ਼ਰੂਰੀ ਨਹੀਂ ਹੈ ਤੇ ਕਿਸੇ ਵੀ ਫੈਬਰਿਕ ਦੇ ਵਿੱਚ ਕਰਵਾ ਸਕਦੇ ਹੋ।
ਦੁਬਾਰੇ ਚਲੋ।
ਹਾਂਜੀ ਬਾਈ, ਨੈਕਸਟ ਸੂਟ ਬਾਈ ਤੁਸੀਂ ਆਹ ਵਾਲਾ ਦੇਖਿਆ ਸੀਗਾ, ਠੀਕ ਹੈ। ਇਹ ਥੋੜਾ ਜਿਹਾ ਹੈਵੀ ਸੂਟ ਆ ਗਿਆ ਬਾਈ, ਪਾਰਟੀ ਵੀਅਰ ਸੂਟ ਆ। ਜਿਵੇਂ ਕਿ ਵਿਆਹ ਤੋਂ ਬਾਅਦ ਆਪਾਂ ਨੂੰ ਕੋਈ ਛੋਟੇ-ਮੋਟੇ ਫੰਕਸ਼ਨ ਹੁੰਦੇ ਆ, ਜਿਹਦੇ ਉੱਤੇ ਆਪਾਂ ਨੂੰ ਐ ਹੋਵੇ ਨਿਊਲੀ ਮੈਰਿਡ ਆਪਾਂ, ਥੋੜੇ ਜਿਹੇ ਵਧੀਆ ਸੂਟ ਹੋਣ ਜਾਗੋ ਲਈ, ਠੀਕ ਆ। ਸਪੈਸ਼ਲੀ ਇਹ ਜਾਗੋ ਵਾਸਤੇ ਬਹੁਤ ਵਧੀਆ ਸੂਟ ਆਗਾ। ਅੱਗੇ ਪਿੱਛੇ ਇਹਦਾ ਸਾਰਾ ਹੈਂਡ ਵਰਕ ਆ ਬਾਈ, ਤੇ ਬਾਂਹ ਦੇ ਉੱਤੇ ਇਹਦੇ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ ਹੈਗਾ, ਤੇ ਇਹਦੀ ਬਾਈ ਸਲਵਾਰ ਤੇ ਵੀ ਹੈਂਡ ਵਰਕ ਆਗਾ। ਤੇ ਇਹ ਜਿਹੜਾ ਕੱਪੜਾ ਗਾ ਬਾਈ, ਜਾਰਜੱਟ ਪਿਓਰ ਕਰੇਪ ਦਾ ਇਹ ਕੱਪੜਾ ਗਾ, ਨਵਾਂ ਕੱਪੜਾ ਚੱਲਿਆ ਤੇ ਬਹੁਤ ਸ਼ਾਈਨ ਵਾਲਾ ਕੱਪੜਾ, ਠੀਕ ਹੈ। ਸਲਵਾਰ ਦੇ ਪੌਂਚੇ ਤੇ ਵੀ ਵਰਕ ਆ ਤੇ ਦੁਪੱਟਾ ਫੁੱਲ ਪਿਓਰ ਔਰਗੈਂਜ਼ਾ ਦਾ ਤੇ ਫੋਰ ਸਾਈਡਡ ਲੇਸ ਆ। ਤੁਸੀਂ ਇਹਨੂੰ ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੋ ਬਾਈ, ਐਨੀ ਸਟੱਫ। ਸਾਰਾ ਇਹ ਹੈਂਡ ਵਰਕ ਸੂਟ ਆ ਬਾਈ। ਤੁਸੀਂ ਇਹਨੂੰ ਵਿਆਹ ਤੋਂ ਬਾਅਦ ਜਿੰਨਾ ਵੀ ਨਿਊਲੀ ਮੈਰਿਡ ਕੁੜੀਆਂ ਨੇ, ਠੀਕ ਆ, ਉਹਨਾਂ ਦੇ ਇਹ ਬਰੀ ਵਾਲੇ ਸੂਟ ਦੇ ਵਿੱਚ ਬਹੁਤ ਸੋਹਣਾ ਲੱਗੂਗਾ ਇਹ ਵਾਲਾ ਸੂਟ ਵੀ, ਠੀਕ ਆ। ਡਿਫਰੈਂਟ ਡਿਜ਼ਾਈਨ ਆ ਤੇ ਜਾਗੋ ਤੇ ਪਾਇਆ ਜਾਂ ਕਿਸੇ ਵਿਆਹ ਦੀ ਰਿਸੈਪਸ਼ਨ ਪਾਰਟੀ ਤੇ, ਕਿਵੇਂ ਵੀ ਤੁਸੀਂ ਇਹ ਵਾਲੇ ਸੂਟ ਨੂੰ ਵੀਅਰ ਕਰ ਸਕਦੇ ਹੋ, ਕਿਵੇਂ ਵੀ, ਠੀਕ ਹੈ। ਇੱਕ ਆਪਣਾ ਇਹ ਨਵਾਂ ਪੀਸ ਇਹ ਸੀਗਾ, ਠੀਕ ਹੈ, ਜਿਹੜਾ ਹੁਣ ਤੁਸੀਂ ਵਿਆਹਾਂ ਦੇ ਸੀਜ਼ਨ 'ਚ ਨਵੇਂ ਡਿਜ਼ਾਈਨ ਦਿਖਾ ਰਹੀ ਹਾਂ ਮੈਂ ਤੁਹਾਨੂੰ ਆਪਣੇ ਬੁਟੀਕ ਦੇ, ਜਿਹੜੇ ਵਿਆਹਾਂ ਵਾਸਤੇ ਸੂਟ ਤਿਆਰ ਕੀਤੇ ਹੋਏ ਆ, ਜਿਹੜੇ ਹੋਏ ਨੇ ਤਿਆਰ, ਲਾਈਟ ਵਰਕ ਵੀ ਤੇ ਜ਼ਿਆਦਾ ਵਰਕ ਵਾਲੇ ਵੀ। ਹੁਣ ਆਹ ਬਿਲਕੁਲ ਸਿੰਪਲ ਸੋਬਰ ਜਿਹਾ ਸੂਟ ਆ ਬਾਈ, ਦੇਖੋ, ਇਹ ਪਿਓਰ ਕਰੇਪ ਤੇ ਬਣਿਆ ਹੋਇਆ ਬਾਈ ਤੇ ਪੂਰਾ ਹੈਂਡ ਵਰਕ ਆ। ਵਿਆਹਾਂ ਦੇ ਵਿੱਚ ਤੁਸੀਂ ਆਪਦੀਆਂ ਭੈਣਾਂ ਵਾਸਤੇ, ਆਪਦੀਆਂ ਭੂਆ ਮੰਮੀਆਂ ਵਾਸਤੇ, ਜਿਨ੍ਹਾਂ ਨੇ ਵੀ ਇਦਾਂ ਦਾ ਸੂਟ ਤਿਆਰ ਕਰਵਾਉਣਾ, ਕਰਵਾ ਸਕਦੇ ਹੋ, ਠੀਕ ਹੈ। ਫਿਰ ਇਹਦੇ ਨਾਲ ਜਿਹੜਾ ਹੈਗਾ ਬਾਈ ਪਲਾਜ਼ੋ ਤਿਆਰ ਕਰਵਾਇਆ ਹੈਗਾ, ਬਟ ਤੁਸੀਂ ਇਹਦੇ ਨਾਲ ਸਲਵਾਰ ਵੀ ਤਿਆਰ ਕਰਵਾ ਸਕਦੇ ਹੋ। ਆਪਾਂ ਤਾਂ ਇਹਦੇ ਨਾਲ ਖੀਨ ਖਾਬ ਦੀ ਕੀਤੀ ਆ, ਬਟ ਤੁਸੀਂ ਇਹਦੇ ਨਾਲ ਪਲੇਨ ਇਦਾਂ ਦੀ ਵੀ ਕਰਵਾ ਸਕਦੇ ਹੋ, ਜਿਵੇਂ ਆਪਣੀ ਮੰਮੀ ਵਾਸਤੇ ਕੋਈ ਸੂਟ ਤਿਆਰ ਕਰਨਾ ਤੇ ਇਹ ਲਾਈਟ ਵਰਕ ਦੇ ਵਿੱਚ ਬਹੁਤ ਸੋਹਣਾ ਸੂਟ ਤਿਆਰ ਹੁੰਦਾ, ਠੀਕ ਹੈ। ਇਹਦੇ ਨਾਲ ਦੁਪੱਟਾ ਚਨੂਨ ਦਾ ਕਿਸੇ ਦਾ ਕਿਵੇਂ ਦਾ ਵੀ ਲਗਾ ਸਕਦੇ ਹੋ, ਫੈਬਰਿਕ ਵੀ ਕਿਵੇਂ ਦਾ ਯੂਜ਼ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਠੀਕ ਹੈ। ਇਹ ਵਾਲਾ ਸੂਟ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ, ਇਹ ਵੀ ਬਹੁਤ ਸੋਹਣਾ ਲੱਗਦਾ, ਨਵਾਂ ਡਿਜ਼ਾਈਨ। ਇਸ ਤੋਂ ਬਾਅਦ ਬਾਈ ਤੁਸੀਂ ਆਹ ਵਾਲਾ ਡਿਜ਼ਾਈਨ ਦੇਖ ਸਕਦੇ ਹੋ, ਠੀਕ ਹੈ। ਇਹ ਆਪਾਂ ਕਾਲੇ ਰੰਗ ਤੇ ਤਿਆਰ ਕੀਤਾ ਸੀ, ਬਟ ਇੱਕ ਕੁੜੀ ਨੇ ਆਪਦੇ ਵਿਆਹ ਵਾਸਤੇ ਇਹਨੂੰ ਰਾਇਲ ਬਲੂ ਕਲਰ ਤੇ ਤਿਆਰ ਕਰਵਾਇਆਗਾ, ਤਾਂ ਤੁਸੀਂ ਵੀ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਸਾਰਾ ਇਹ ਹੈਂਡ ਵਰਕ ਆ, ਇਹ ਫਿਓਨਾ ਕਰੇਪ ਤੇ ਬਣਿਆ ਹੋਇਆ, ਬਟ ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਤੇ ਬਣਾ ਸਕਦੇ ਹੋ। ਤੇ ਬਾਕੀ ਇਹਦੇ ਸਲਵਾਰ ਤੇ ਵੀ ਵਰਕ ਆ ਬਾਈ, ਤੇ ਚੁੰਨੀ ਇਹਦੇ ਨਾਲ ਪਲੇਨ ਹੀ ਆ, ਇਹਦੇ ਨਾਲ ਦੀ ਫੁੱਲ ਪਿਓਰ ਔਰਗੈਂਜ਼ਾ ਦੀ ਡਬਲ ਉਤੇ ਲੇਸ ਲਗਾਈ ਆ ਆਪਾਂ, ਠੀਕ ਹੈ। ਸਲਵਾਰ ਦੇ ਪੌਂਚੇ ਤੇ ਵੀ ਵਰਕ ਆ। ਇਹ ਵੀ ਤੁਸੀਂ ਬਈ ਵਿਆਹ ਵਾਸਤੇ ਜਿਵੇਂ ਕੁੜੀਆਂ ਨੇ ਆਪਦੀ ਸੂਟ ਕਲੈਕਸ਼ਨ ਦੇ ਵਿੱਚ ਰੱਖਣਾ ਤਾਂ ਸਦਾ ਬਹਾਰ ਡਿਜ਼ਾਈਨ ਆ ਇਹ, ਕਦੇ ਪੁਰਾਣਾ ਨਹੀਂ ਹੁੰਦਾ ਇਹ ਡਿਜ਼ਾਈਨ। ਤੇ ਇਹ ਡਿਜ਼ਾਈਨ ਦੀ ਤਾਂ ਇੰਨੀ ਕੁ ਜ਼ਿਆਦਾ ਡਿਮਾਂਡ ਆਪਣੇ ਕੋਲ ਵੀ ਪ੍ਰੀ ਬੁਕਿੰਗ ਵੀ ਹੋਈ ਹੋਈ ਆ। ਇਸ ਤੋਂ ਬਾਅਦ ਆ ਗਿਆ ਬਾਈ, ਜੇ ਆਪਾਂ ਲਾਈਟ ਵਰਕ ਦੀ ਗੱਲ ਕਰੀਏ, ਆਹ ਦੇਖੋ ਬਿਲਕੁਲ ਲਾਈਟ ਜਿਹਾ ਵਰਕ ਆ, ਠੀਕ ਹੈ। ਇਹ ਮੈਂ ਆਪਦਾ ਸੂਟ ਤਿਆਰ ਕੀਤਾ ਸੀ ਤੇ ਇਹਦੇ ਵਿੱਚ ਆਪਣੇ ਕੋਲੋਂ ਰੈੱਡ ਕਲਰ ਤੇ ਵੀ ਸੂਟ ਤਿਆਰ ਹੋ ਕੇ ਗਿਆ ਸੀਗਾ ਆਪਣੇ ਕਲਾਇੰਟ ਦਾ, ਠੀਕ ਹੈ। ਗਲੈਮ ਸਿਲਕ ਤੇ ਤਿਆਰ ਕੀਤਾ ਹੋਇਆ ਇਹ, ਬਾਹਾਂ ਤੇ ਹੈਂਡ ਵਰਕ ਆ ਬਾਈ, ਤੇ ਆਹ ਤੁਸੀਂ ਦੇਖ ਸਕਦੇ ਹੋ ਫਰੰਟ ਤੇ ਹੈਂਡ ਵਰਕ ਆ। ਤੇ ਬਾਈ ਇਹਦੀ ਨਾਲ ਸਲਵਾਰ ਤੇ ਵੀ ਹੈਂਡ ਵਰਕ ਆ ਤੇ ਇਹਦੇ ਨਾਲ ਚੁੰਨੀ ਇਹਦੇ ਨਾਲ ਦੀ ਹੋਈ ਹੈ ਫੁੱਲ ਪਿਓਰ ਔਰਗੈਂਜ਼ਾ ਦੀ, ਆਹ ਦੇਖੋ ਬਈ, ਇਹਦੇ ਨਾਲ ਸਲਵਾਰ ਤੇ ਵੀ ਹੈਂਡ ਵਰਕ ਆ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ, ਜਿਹੋ ਜਿਹਾ ਮਰਜ਼ੀ ਰੰਗ ਤੁਹਾਨੂੰ ਚਾਹੀਦਾ। ਤੇ ਇਹ ਸੂਟ ਬਾਈ ਤੁਸੀਂ ਨਾਰਮਲ ਪਾਰਟੀ ਦੇ ਵਿੱਚ, ਵਿਆਹਾਂ ਦੇ ਵਿੱਚ ਕਿਵੇਂ ਮਰਜ਼ੀ ਪਾਈ ਚੱਲੋ, ਕਿਉਂਕਿ ਇਹ ਕੋਈ ਸਪੈਸੀਫਿਕ ਡਿਜ਼ਾਈਨ ਨਹੀਂ ਹੈਗਾ। ਜੇ ਆਪਾਂ ਕਹੀਏ ਵੀ ਆਹ ਡਿਜ਼ਾਈਨ ਤਾਂ ਯਾਰ ਹੁਣ ਜਿਵੇਂ ਕਹਾਂ ਵੀ ਯਾਰ ਆਹ ਸੂਟ ਤਾਂ ਬਣਾ ਲਿਆ ਵੀ ਇਹ ਤਾਂ ਸਿਰਫ ਜਾਗੋ ਤੇ ਹੀ ਪਊਗਾ ਜਾਂ ਇਹ ਤਾਂ ਵਿਆਹ ਤੇ ਹੀ ਪਊਗਾ, ਵੀ ਨਾਰਮਲ ਤਾਂ ਮੈਂ ਇਹ ਕਿਤੇ ਆਉਣ ਜਾਣ ਵਾਸਤੇ ਪਾਈ ਨਹੀਂ ਸਕਦੀ। ਪਰ ਨਹੀਂ ਬਾਈ, ਆਪਣੇ ਇਹ ਡਿਜ਼ਾਈਨ ਇਦਾਂ ਦੇ ਆ, ਇਹ ਤੁਹਾਨੂੰ ਹਰ ਇੱਕ ਫੰਕਸ਼ਨ ਦੇ ਵਿੱਚ ਸੂਟ ਕਰਨਗੇ, ਕਿਉਂਕਿ ਮੈਂ ਡਿਜ਼ਾਈਨ ਹੀ ਹਮੇਸ਼ਾ ਇਦਾਂ ਦੇ ਕਸਟਮਾਈਜ਼ ਕਰਦੀ ਆ ਵੀ ਆਪਣੀ ਐਕਸਟਰਾ ਪੇਮੈਂਟ ਨਾ ਲੱਗੇ, ਵੀ ਉਹਦੇ ਵਾਸਤੇ ਅਲੱਗ, ਉਹਦੇ ਵਾਸਤੇ ਅਲੱਗ। ਇਹ ਡਿਜ਼ਾਈਨ ਹਮੇਸ਼ਾ ਤੁਹਾਡੇ ਲਈ ਸਦਾਬਹਾਰ ਰਹਿਣਗੇ। ਗਲੈਮ ਸਿਲਕ ਜਿਹਦਾ ਅੱਜ ਕੱਲ੍ਹ ਬਹੁਤ ਰਿਵਾਜ ਚੱਲ ਰਿਹਾ, ਉਹ ਤੇ ਇਹ ਡਿਜ਼ਾਈਨ ਬਣਿਆ ਹੋਇਆ ਤੇ ਬਹੁਤ ਰੀਜ਼ਨੇਬਲ ਪ੍ਰਾਈਸ ਆ ਬਾਈ। ਕਿਸੇ ਨੇ ਮੇਰੀ ਭੈਣ ਨੇ ਤਿਆਰ ਕਰਵਾਉਣਾ, ਕਰਵਾ ਸਕਦੇ। ਇਸ ਤੋਂ ਬਾਅਦ ਇਹੀ ਬਾਈ ਸੇਮ ਡਿਜ਼ਾਈਨ ਥੋੜਾ ਜਿਹਾ ਚੇਂਜ ਕਰਕੇ ਬਣਾਇਆ ਹੈਗਾ ਆਪਾਂ ਮਹਿਰੂਨ ਕਲਰ ਤੇ। ਦੇਖੋ ਤੁਸੀਂ, ਦੇਖੋ ਬਾਈ, ਮਹਿਰੂਨ ਕਲਰ ਤੇ ਬਣਿਆ ਹੋਇਆ ਡਿਜ਼ਾਈਨ ਆ, ਠੀਕ ਆ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੇ ਵਰਕ ਦਾ ਪ੍ਰਾਈਸ ਵੀ ਬਹੁਤ ਘੱਟ ਰੱਖਿਆ ਗਾ ਆਪਾਂ, ਠੀਕ ਆ। ਤੇ ਇਹਦੀ ਸਲਵਾਰ ਤੇ ਵੀ ਵਰਕ ਆ ਬਾਈ, ਸੇਮ ਜਿਹੜਾ ਬਾਹਾਂ ਤੇ ਵਰਕ ਆ ਉਹੀ ਸਲਵਾਰ ਤੇ ਵਰਕ ਆ। ਮੈਂ ਤੁਹਾਨੂੰ ਸਲਵਾਰ ਦਿਖਾ ਵੀ ਦਿੰਦੀ ਹਾਂ। ਇਹ ਮੇਰੇ ਬਹੁਤ ਪਿਆਰੇ ਕਲਾਇੰਟ ਦਾ ਰੈਡੀ ਕੀਤਾ ਮੈਂ, ਠੀਕ ਆ। ਦੇਖੋ ਬਾਈ, ਸੇਮ ਸਲਵਾਰ ਦੇ ਪੌਂਚਿਆਂ ਤੇ ਵੀ ਵਰਕ। ਬਾਈ ਤੁਸੀਂ ਇਹਨੂੰ ਕਿਸੇ ਵੀ ਰੰਗ ਦੇ ਵਿੱਚ ਬਣਾ ਸਕਦੇ ਹੋ, ਕਿਸੇ ਵੀ ਰੰਗ ਦੇ ਵਿੱਚ। ਤੇ ਇਹ ਸੂਟ ਵੀ ਪਾਇਆ ਇੰਨਾ ਕੁ ਜ਼ਿਆਦਾ ਸੋਹਣਾ ਲੱਗਦਾ ਗਾ, ਹਨਾ। ਨਿਊਲੀ ਮੈਰਿਡ ਕੁੜੀਆਂ ਦੇ ਜਾਂ ਅਨਮੈਰਿਡ ਕੁੜੀਆਂ ਥੋੜਾ ਜਿਹਾ ਲਾਈਟ ਕਲਰ ਲੈ ਸਕਦੀਆਂ ਨੇ ਇਹਦੇ ਵਿੱਚ। ਪਰ ਵਰਕ ਆ ਜਿਹੜਾ ਇਹ ਸਦਾਬਹਾਰ ਵਰਕ ਆ। ਜੇ ਤੁਸੀਂ ਕਿਸੇ ਨੇ ਵੀ ਇਹ ਵਾਲਾ ਵੀ ਰੈਡੀ ਕਰਵਾਉਣਾ ਤਾਂ ਬਾਈ ਕਰਵਾ ਸਕਦੇ ਹੋ, ਠੀਕ ਹੈ। ਇਹ ਵੀ ਬਿਲਕੁਲ ਨਵਾਂ ਡਿਜ਼ਾਈਨ ਆ, ਫਰੈਸ਼ ਡਿਜ਼ਾਈਨ ਆ ਆਪਣਾ। ਇਸ ਤੋਂ ਬਾਅਦ ਆ ਗਿਆ ਬਾਈ ਉਹੀ ਗਲੈਮ ਸਿਲਕ ਤੇ, ਕੋਈ ਇਹਨੂੰ ਫਰੈਂਡੀ ਸਿਲਕ ਕਹਿ ਦਿੰਦਾ, ਗਲੈਮ ਸਿਲਕ ਕਹਿ ਦਿੰਦਾ। ਆਪਾਂ ਬਹੁਤ ਹੀ ਲਾਈਟ ਜਿਹਾ ਵਰਕ ਕਰਵਾਇਆਗਾ, ਘੇਰੇ ਤੇ ਲੇਸ ਲਗਾਈ ਆ, ਸਾਰੇ ਸੂਟ ਦੇ ਵਿੱਚ ਵਰਕ ਆ, ਪਿੱਛੇ ਵੀ ਬਾਈ ਵਰਕ ਆ, ਠੀਕ ਹੈ। ਤੇ ਬਾਹਾਂ ਦੇ ਉੱਤੇ ਜਮਾ ਪਤਲੀ ਜਿਹੀ ਬੇਲ ਦੇ ਨਾਲ ਆਪਾਂ ਵਰਕ ਕੀਤਾ ਹੋਇਆਗਾ ਬਾਈ, ਠੀਕ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਬਾਈ। ਲਾਈਟ ਜਿਹਾ ਸੂਟ ਹੈ ਇਹ, ਹਨਾ। ਅਨਮੈਰਿਡ ਕੁੜੀਆਂ, ਸਕੂਲ ਪੜ੍ਹਦੀਆਂ ਹੋਈਆਂ ਕੁੜੀਆਂ ਨੇ ਵਿਆਹਾਂ ਤੇ ਪਾਉਣ ਵਾਸਤੇ ਬਿਲਕੁਲ ਸਹੀ ਵਰਕ ਆ ਉਹਨਾਂ ਲਈ ਇਹ, ਠੀਕ ਹੈ। ਤੇ ਸਲਵਾਰ ਦੇ ਪੌਂਚੇ ਤੇ ਆਪਾਂ ਲੇਸ ਲਗਾਈ ਹੈ। ਦੁਪੱਟੇ ਇਹਨਾਂ ਦੇ ਨਾਲ ਦੇ ਨੇ, ਸੂਟਾਂ ਨਾਲ ਦੇ। ਚਾਰੇ ਪਾਸੇ ਫਿਨਿਸ਼ਿੰਗ ਆਪਾਂ ਜਿਹੜੀ ਲੈਸ ਸੂਟਾਂ ਤੇ ਯੂਜ਼ ਕੀਤੀ ਆ, ਉਹੀ ਆਪਾਂ ਚੁੰਨੀਆਂ ਤੇ ਯੂਜ਼ ਕੀਤੀ ਆ, ਠੀਕ ਆ। ਤੁਸੀਂ ਜੇ ਕਰਵਾਉਣਾ ਕਿਸੇ ਵੀ ਕਲਰ ਤੇ ਇਹਨੂੰ ਕਰਵਾ ਸਕਦੇ ਹੋ ਬਾਈ। ਬਹੁਤ ਹੀ ਸੋਹਣਾ ਡਿਜ਼ਾਈਨ ਆਪਾਂ ਇਹ ਹੁਣ ਦਾ ਰੈਡੀ ਕੀਤਾਗਾ, ਤਾਂ ਜੋ ਅੱਗੇ ਜਿਹੜਾ ਤੁਹਾਡਾ ਸੀਜ਼ਨ ਆਉਣਾਗਾ ਹੁਣ ਵਿਆਹਾਂ ਦਾ, ਠੀਕ ਆ, ਤੁਹਾਨੂੰ ਉਹਨਾਂ ਦੇ ਵਿੱਚ ਕਨਫਿਊਜ਼ ਨਾ ਹੋਵੋ। ਤੁਸੀਂ ਆਪਦੇ ਡਿਜ਼ਾਈਨ ਇਦਾਂ ਹੀ ਸਿਲੈਕਟ ਕਰ ਲਓ। ਜਿਹੜੀਆਂ ਮੇਰੀਆਂ ਭੈਣਾਂ ਇੰਸਟਾਗ੍ਰਾਮ ਨਹੀਂ ਚਲਾਉਂਦੀਆਂ, ਕੱਲਾ ਵਿਚਾਰੀਆਂ YouTube ਚਲਾਉਂਦੀਆਂ ਨੇ, ਉਹਨਾਂ ਵਾਸਤੇ ਸਪੈਸ਼ਲ ਵੀਡੀਓ ਬਣਾਈ ਹੈ। ਇਸ ਤੋਂ ਬਾਅਦ ਬਹੁਤ ਹੀ ਹੈਵੀ ਹੈਂਡ ਵਰਕ ਦਾ ਨਿਊ ਡਿਜ਼ਾਈਨ ਆਪਾਂ ਤਿਆਰ ਕੀਤਾ, ਦੇਖ ਸਕਦੇ ਹੋ ਤੁਸੀਂ। ਫਰੰਟ ਤੇ ਪ੍ਰੋਪਰ ਹੈਂਡ ਵਰਕ ਆ, ਠੀਕ ਹੈ, ਬੈਕ ਸਾਈਡ ਤੇ ਵੀ ਪ੍ਰੋਪਰ ਹੈਂਡ ਵਰਕ ਆ, ਦੇਖੋ, ਤੇ ਬਾਂਹ ਦੇ ਉੱਪਰ ਹੈਂਡ ਵਰਕ ਆ। ਕਿੰਨਾ ਹੈਵੀ ਸੂਟ ਆ, ਠੀਕ ਹੈ। ਇਹ ਪਿਓਰ ਕਰੇਪ ਤੇ ਬਣਾਇਆ ਹੈਗਾ ਬਾਈ ਆਪਾਂ। ਇਹਦੇ ਨਾਲ ਸਲਵਾਰ ਦੇ ਆਪਾਂ ਨੀਚੇ ਲੇਸ ਲਗਾਈ ਆ ਤੇ ਦੁਪੱਟਾ ਹਜੇ ਇਹਦੇ ਨਾਲ ਆਪਾਂ ਰੈਡੀ ਕਰ ਰਹੇ ਆਂਗੇ, ਠੀਕ ਹੈ। ਰੈਡੀ ਹੋਣਾਗਾ ਤਾਂ ਮੈਂ ਕਿਹਾ ਚਲੋ ਸੂਟ ਤੁਹਾਨੂੰ ਮੈਂ ਦਿਖਾ ਦਾਂ। ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਬਾਕੀ ਇਹਦੇ ਨਾਲ ਦਾ ਇੱਕ ਸੇਮ ਸੂਟ ਆਪਣੇ ਕੋਲ ਰੈਡੀ ਪਿਆ, ਕਿਸੇ ਵੀ ਭੈਣ ਨੇ ਪਹਿਲਾਂ ਪ੍ਰੀ ਬੁਕਿੰਗ ਕਰਵਾਉਣੀ ਹੈ ਤਾਂ ਆਪਦੀ ਕਰਵਾ ਸਕਦੇ ਹੋ। ਇਹ ਇਸ ਤਰੀਕੇ ਦਾ ਰੈਡੀ ਹੋਊਗਾ, ਦੇਖੋ, ਤੇ ਵਰਕ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਦੀ ਹਾਂ, ਵਰਕ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਆਪਣਾ ਮੜਿਆ ਪਿਆ ਸੂਟ ਪੂਰਾ। ਇਸ ਤੋਂ ਬਾਅਦ ਬਈ ਇੱਕ ਹੋਰ ਗਲੈਮ ਸਿਲਕ ਤੇ ਆਪਾਂ ਸੂਟ ਰੈਡੀ ਕੀਤਾ ਸੀ। ਇਹਦੇ ਨਾਲ ਦੇ ਘੱਟੋ ਘੱਟ ਸਾਨੂੰ ਇੰਨੀ ਕੁ ਜ਼ਿਆਦਾ ਬੁਕਿੰਗ ਹੋ ਰਹੀ ਹੈ, ਇੰਨਾ ਪਸੰਦ ਕੀਤਾ ਆਹ ਵਾਲਾ ਡਿਜ਼ਾਈਨ ਵੀ ਆਪਣਾ ਸਾਰਿਆਂ ਨੇ, ਹਨਾ। ਤੇ ਜਿਨ੍ਹਾਂ ਨੇ ਵੀ ਰੈਡੀ ਕਰਵਾਉਣਾ, ਸੇਮ ਵਰਕ ਤੁਹਾਨੂੰ ਪਤਾ ਵੀ ਪੌਂਚੇ ਤੇ ਆ, ਠੀਕ ਹੈ। ਤੇ ਚੁੰਨੀ ਵੀ ਆ ਦੇਖੋ, ਜਿਵੇਂ ਕਲਾਇੰਟਾਂ ਦੇ ਵੀ ਮੇਰੇ ਇਹ ਸੂਟ ਰੈਡੀ ਪਏ ਆ, ਠੀਕ ਹੈ। ਚੁੰਨੀ ਦੇ ਵਿੱਚ ਵੀ ਇਹਦੇ 'ਚ ਵਰਕ ਆ, ਮੈਂ ਤੁਹਾਨੂੰ ਚੁੰਨੀ ਖੋਲ ਕੇ ਦਿਖਾਉਣੀ ਆ। ਜਿਹੜਾ ਵਰਕ ਬਾਂਹ ਤੇ ਆ, ਉਹ ਸਲਵਾਰ ਤੇ ਵੀ ਆ ਵਰਕ। ਆਹ ਵਾਲਾ ਵਰਕ ਜਿਵੇਂ ਬਾਂਹ ਤੇ ਆ, ਇਹੀ ਵਰਕ ਬਈ ਸਲਵਾਰ ਤੇ ਆ, ਠੀਕ ਹੈ। ਤੇ ਆਪਾਂ ਟਿਸ਼ੂ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਤੇ ਚੁੰਨੀ ਦੇਖ ਸਕਦੇ ਹੋ ਬਾਈ, ਚੁੰਨੀ ਦੇ ਵਿੱਚ ਆਪਾਂ ਦੋ ਲਾਈਨਾਂ ਕੱਢੀਆਂ ਨੇ ਹੈਂਡ ਵਰਕ ਦੀਆਂ। ਫੁੱਲ ਪਿਓਰ ਔਰਗੈਂਜ਼ਾ ਦੀ ਚੁੰਨੀ ਆ। ਕਿਸੇ ਵੀ ਮੇਰੀ ਭੈਣ ਨੇ ਕਿਸੇ ਵੀ ਕਲਰ ਦੇ ਵਿੱਚ ਤਿਆਰ ਕਰਵਾਉਣਾ, ਇਹ ਕਰਵਾ ਸਕਦੇ ਹੋ। ਬਾਕੀ ਤੁਸੀਂ ਸੂਟ ਆਪਦੀ ਮਰਜ਼ੀ ਦਾ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਬਾਹਾਂ ਦਾ ਵਰਕ ਸਕਿੱਪ ਕਰਨਾ ਕਰ ਦਿਓ, ਕੱਲਾ ਗਲੇ ਦਾ ਰੱਖ ਲਓ, ਘੱਟ ਪ੍ਰਾਈਸ 'ਚ ਚਾਹੀਦਾ। ਜੇ ਗਲੇ ਦਾ ਵਰਕ ਸਕਿੱਪ ਕਰਨਾ, ਬਾਹਾਂ ਦਾ ਤੇ ਪੌਂਚਿਆਂ ਦਾ ਰੱਖ ਲਓ, ਚੁੰਨੀ ਦਾ ਵਰਕ ਸਕਿੱਪ ਕਰ ਦਿਓ। ਮਤਲਬ ਕੋਈ ਵੀ ਸੂਟ ਆ, ਜੇ ਤੁਹਾਨੂੰ ਐਂ ਲੱਗਦਾ ਹੁੰਦਾ ਵੀ ਇਹ ਯਾਰ 8000 ਦਾ, 9000 ਦਾ, ਵੀ ਮੈਂ ਤਾਂ ਇਹ 5000 ਦਾ ਹੀ ਲੈਣਾ, 6000 ਤੱਕ ਬਣ ਜੇ, ਤਾਂ ਉਹ ਤੇ ਵਰਕ ਚੇਂਜ ਹੋ ਜਾਂਦਾ ਹੁੰਦਾ, ਬਣ ਹਰੇਕ ਚੀਜ਼ ਜਾਂਦੀ ਹੈ, ਠੀਕ ਹੈ। ਬਸ ਗੱਲ ਹੁੰਦੀ ਹੈ ਵੀ ਇੱਕ ਸਹੀ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ, ਠੀਕ ਹੈ। ਇਹ ਸੂਟ ਵੀ ਬਹੁਤ ਜ਼ਿਆਦਾ ਚੱਲਿਆ ਗਾ ਆਪਣਾ। ਜਿਹੜੀ ਵੀ ਮੇਰੀ ਭੈਣ ਨੇ ਕਰਵਾਉਣਾ ਰੈਡੀ, ਤੁਸੀਂ ਕਰਵਾ ਸਕਦੇ ਹੋ। ਬਟ ਬੁਕਿੰਗ ਆਪਣੀ ਸਟਾਰਟ ਹੋ ਗਈ ਹੈ ਬਈ, ਕਿਉਂਕਿ ਇੱਕ ਸੂਟ ਨੂੰ ਘੱਟੋ ਘੱਟ ਹੁਣ ਸੀਜ਼ਨ ਚੱਲ ਪਿਆ, ਇੰਨੀ ਕੁ ਜ਼ਿਆਦਾ ਬੁਕਿੰਗ ਆ, ਇੱਕ ਸੂਟ ਨੂੰ ਮਹੀਨਾ ਡੇਢ ਮਹੀਨਾ ਤਾਂ ਲੱਗ ਹੀ ਜਾਂਦਾ ਆਰਾਮ ਨਾਲ। ਤਾਂ ਜਿਹੜੀਆਂ ਵੀ ਮੇਰੀਆਂ ਭੈਣ ਨੇ ਸਾਡੇ ਤੋਂ ਵਿਆਹਾਂ ਵਾਸਤੇ ਸੂਟ ਆਪਦੇ ਰੈਡੀ ਕਰਵਾਉਣੇ, ਤਾਂ ਹੁਣੀ ਬੁਕਿੰਗ ਕਰਵਾਉਣ ਲੱਗ ਜਾਓ ਤਾਂ ਵਧੀਆ ਬਾਈ, ਟਾਈਮ ਤੇ ਕੱਪੜੇ ਫਿਰ ਬਣ ਜਾਣਗੇ। ਆਹ ਤੁਹਾਨੂੰ ਔਰੇਂਜ ਸੂਟ, ਠੀਕ ਹੈ, ਇਹ ਵੀ ਫੁੱਲ ਹੈਂਡ ਵਰਕ ਆ। ਇਹਨੂੰ ਕਿਸੇ ਮਰਜ਼ੀ ਕਲਰ ਤੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਕਰੇਪ ਤੇ ਬਣਿਆ, ਕਿਸੇ ਮਰਜ਼ੀ ਫੈਬਰਿਕ ਤੇ ਕਰਵਾ ਲਿਓ ਕਸਟਮਾਈਜ਼, ਤੁਹਾਡੀ ਮਰਜ਼ੀ ਹੈ ਕਿਹੜੇ ਮਰਜ਼ੀ ਤੇ, ਠੀਕ ਹੈ। ਬਹੁਤ ਸੋਹਣਾ ਸਲਵਾਰ ਤੇ ਵੀ ਇਹਦੇ ਵਰਕ ਆ। ਨਿਊਲੀ ਮੈਰਿਡ ਕੁੜੀਆਂ ਆਪਦੀ ਉਹਦੇ ਵਿੱਚ ਰੱਖ ਸਕਦੇ ਹੋ ਤੁਸੀਂ ਆਪਦੀ ਕਲੈਕਸ਼ਨ ਦੇ ਵਿੱਚ। ਇਹ ਵਾਲਾ ਸੂਟ ਵੀ ਹੈਵੀ ਆ। ਬਾਕੀ ਆਹ ਵਾਲੇ ਸੂਟ ਨੂੰ ਵੀ ਬਹੁਤ ਪਿਆਰ ਦਿੱਤਾ ਤੁਸੀਂ, ਠੀਕ ਆ। ਹੁਣ ਮੂਹਰਲੇ ਜਿਹੜੇ ਵਿਆਹ ਸ਼ਾਦੀ ਆ ਰਹੇ ਆ, ਉਹਦੇ ਵਾਸਤੇ ਇਹਦੀ ਬੁਕਿੰਗ ਵੀ ਚੱਲ ਰਹੀ ਆ, ਠੀਕ ਆ। ਫੁੱਲ ਹੈਂਡ ਵਰਕ ਸੂਟ ਆ ਇਹ, full heavy hand work suit ਆ, ਠੀਕ ਹੈ। ਸਲਵਾਰ ਤੇ ਵੀ ਇਹਦੇ ਜਿਹੜਾ ਹੈਗਾ ਗਾ ਹੈਂਡ ਵਰਕ ਕੀਤਾ ਹੋਇਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਸਟ੍ਰੇਟ ਸਲਵਾਰ ਤੇ ਚੁੰਨੀ ਇਹਦੇ ਨਾਲ ਇਹੀ ਕਲਰ ਦੀ ਹੈ, ਡਬਲ ਉਹ ਤੇ ਲੇਸ ਲਗਾਈ ਹੋਈ ਆਪਾਂ ਬਸ। ਚੁੰਨੀ ਹਮੇਸ਼ਾ ਮੈਂ ਫੁੱਲ ਪਿਓਰ ਔਰਗੈਂਜ਼ਾ ਦੀ ਹੀ ਲਗਾਉਣੀ ਹੁੰਦੀ ਹੈ, ਜਿੰਨੇ ਵੀ ਆਪਣੇ ਹੈਵੀ ਸੂਟ ਹੁੰਦੇ ਆ। ਤੇ ਇਹਨੂੰ ਵੀ ਤੁਸੀਂ ਕਿਸੇ ਮਰਜ਼ੀ ਕਲਰ ਤੇ ਕਸਟਮਾਈਜ਼ ਕਰਵਾ ਲਿਓ ਬਾਈ, ਐਨੀ ਕਲਰ। ਇੱਕ ਸੂਟ ਆਪਣਾ ਰੈਡੀ ਹੋਇਆ ਸੀ ਬਲੈਕ ਕਲਰ ਵਾਲਾ, ਉਹ ਤੁਹਾਨੂੰ ਪਤਾ ਵੀ ਉਹ ਹਜੇ ਮੇਰਾ ਮਨਪ੍ਰੀਤ ਕੋਲ ਹੀ ਪਿਆ ਗਾ, ਉੱਥੋਂ ਮੈਂ ਮੰਗਵਾਉਣਾ ਸੀਗਾ ਸੂਟ, ਹਜੇ ਆਇਆ ਨਹੀਂ ਮੇਰੇ ਕੋਲ। ਜਦੋਂ ਆ ਗਿਆ ਉਦੋਂ ਮੈਂ ਤੁਹਾਨੂੰ ਉਹ ਵੀ ਦਿਖਾ ਦੂੰ। ਫੁੱਲ ਹੈਂਡ ਵਰਕ ਸੂਟ ਆ ਉਹ ਵੀ, ਉਹ ਵੀ ਹੁਣ ਦੀ ਕਲੈਕਸ਼ਨ ਦੇ ਵਿੱਚ ਹੀ ਰੱਖਿਆ ਵੀ ਆਉਣ ਵਾਲੇ ਵਿਆਹਾਂ ਸ਼ਾਦੀਆਂ ਦੇ ਵਿੱਚ ਤੁਸੀਂ ਉਹਨੂੰ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਉਹਦੇ ਆਰਡਰ ਵੀ ਆਪਣੇ ਕੋਲ ਬੁੱਕ ਹੋਏ ਹੋਏ ਆ, ਸੇਮ ਕਲਰ ਬਲੈਕ ਤੇ, ਇੱਕ ਕੁੜੀ ਨੇ ਮਹਿਰੂਨ ਕਲਰ ਤੇ ਕਰਵਾਇਆ ਗਾ, ਠੀਕ ਆ। ਤੇ ਹੋਰ ਵੀ ਆਪਣੀ ਕਾਫੀ ਸਾਰੀ ਕਲੈਕਸ਼ਨ ਆ ਜਿਹੜੀ ਬਈ ਉਹ ਰੈਡੀ ਹੋ ਰਹੀ ਆ ਅਲੱਗ-ਅਲੱਗ ਕਲਰਸ ਤੇ, ਤੇ ਪ੍ਰਾਈਸ ਵੀ ਬਹੁਤ ਜੈਨੂਅਨ ਘੱਟ। ਤੇ ਹੁਣ ਤੁਸੀਂ ਮੇਰੇ ਬੁਟੀਕ ਤੇ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ, ਤੁਹਾਨੂੰ ਕਲੈਕਸ਼ਨ ਰੈਡੀ ਮਿਲ ਜੂਗੀ।
ਜਿਹੜੀਆਂ ਭੈਣਾਂ ਨਹੀਂ ਆ ਸਕਦੀਆਂ, ਉਹਨਾਂ ਨੂੰ ਆਪਾਂ ਵੀਡੀਓ ਰਾਹੀਂ ਦਿਖਾ ਦਾਂਗੇ ਸਾਰੇ ਡਿਜ਼ਾਈਨ, ਠੀਕ ਆ। ਘੱਟੋ ਘੱਟ 6 ਆਪਣੇ ਕੋਲ ਅਲੱਗ-ਅਲੱਗ ਕਲਰਸ ਦੇ ਸੂਟ ਬਣੇ ਪਏ ਆ, ਬਿਲਕੁਲ ਲਾਈਟ ਵਰਕ ਆ, ਠੀਕ ਆ, ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ। ਇਸ ਵਾਰ ਤੁਹਾਨੂੰ 4000, 5000 ਦੇ ਵਿੱਚ ਵਧੀਆ ਹੈਂਡ ਵਰਕ ਦਾ ਸੂਟ ਆਪਾਂ ਰੈਡੀ ਕਰਕੇ ਦਵਾਂਗੇ, ਇਹ ਤੁਹਾਡੇ ਨਾਲ ਵਾਅਦਾ ਰਿਹਾ, ਠੀਕ ਆ। ਆਹ ਵਾਲੇ ਸੂਟਾਂ 'ਚੋਂ ਜਿਨ੍ਹਾਂ ਨੇ ਵੀ ਕਿਸੇ ਨੇ ਕੋਈ ਵੀ ਸੂਟ ਪਸੰਦ ਕਰਨਾਗਾ, ਬਣਾਉਣਾ, ਬਣਾ ਸਕਦੇ ਹੋ। ਇਹ ਵਾਲੇ ਬਹੁਤ ਹੀ ਜੈਨੂਅਨ ਜਿਹੇ, ਆਹ ਦੋਨੇ ਤਾਂ ਬਾਹਲੇ ਜੈਨੂਅਨ ਪ੍ਰਾਈਸ ਦੇ ਵਿੱਚ ਮੈਂ ਰੱਖਿਆ ਸੂਟ, ਵੀ ਤਾਂ ਜੋ ਹਰੇਕ ਕੁੜੀ ਬਣਵਾ ਸਕੇ, ਇਹ ਤਾਈਓ ਰੱਖਿਆ ਮੈਂ। ਇਹ ਵਾਲੇ ਬਹੁਤ ਜੈਨੂਅਨ ਪ੍ਰਾਈਸ ਆ ਇਹ ਵਾਲੇ ਸੂਟਾਂ ਦਾ। ਕਿਸੇ ਮੇਰੀ ਭੈਣ ਨੇ ਗਲੈਮ ਸਿਲਕ ਦਾ ਕੱਪੜਾ ਮਿਲੂਗਾ, ਬਿਲਕੁਲ ਜੈਨੂਅਨ ਜਿਹਾ ਪ੍ਰਾਈਸ, ਠੀਕ ਹੈ। ਜਲਦੀ ਤੋਂ ਜਲਦੀ ਆਰਡਰ ਕਰ ਦਿਓ 6283177170 ਵਾਲੇ ਨੰਬਰ ਤੇ, ਠੀਕ ਹੈ। ਜਲਦੀ ਆਪਦੀ ਬੁਕਿੰਗ ਸਟਾਰਟ ਕਰ ਦਿਓ ਤਾਂ ਜੋ ਤੁਹਾਡੇ ਟਾਈਮ ਤੋਂ ਪਹਿਲਾਂ ਆਰਡਰ ਕੰਪਲੀਟ ਹੋ ਜੇ, ਤੁਹਾਨੂੰ ਮਿਲ ਜੇ। ਤੇ ਹਾਂਜੀ ਬਈ, ਇਹ ਆਪਣੀ ਅੱਜ ਦੀ ਵੀਡੀਓ ਸੀਗੀ, ਠੀਕ ਹੈ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਣੀ ਆ। ਇਹ ਮੈਨੂੰ ਐ ਸੀ ਵੀ ਹੁਣ ਜਿਹੜੇ ਆਪਣੇ ਸਾਰੇ ਨਵੇਂ ਡਿਜ਼ਾਈਨ ਰੈਡੀ ਹੋਏ ਨੇ, ਹਨਾ, 10-15 ਸੂਟ ਸੀਗੇ, ਮੈਨੂੰ ਐ ਸੀ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਦਾਂ ਤਾਂ ਜੋ ਜਿਨ੍ਹਾਂ ਨੇ ਵੀ ਆਪਦਾ ਆਰਡਰ ਪਲੇਸ ਕਰਨਾ, ਟਾਈਮ ਤੋਂ ਪਹਿਲਾਂ ਆਪਦਾ ਆਰਡਰ ਪਲੇਸ ਕਰ ਲਓ। ਤੇ ਇਹਨਾਂ ਦੇ ਫੈਬਰਿਕ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ, ਤੁਸੀਂ ਮੇਰੇ ਤੋਂ ਕਦੋਂ ਮਰਜ਼ੀ ਲੈ ਸਕਦੇ ਹੋ, ਠੀਕ ਹੈ। ਮੈਂ ਵੀਡੀਓ ਬਣਾ ਕੇ ਦਿਖਾਉਣ ਦਾ ਮਕਸਦ ਇਹੀ ਸੀਗਾ ਵੀ ਤਾਂ ਜੋ ਤੁਸੀਂ ਆਪਦਾ ਆਰਡਰ ਜਿੱਥੇ ਦੇਣਾਗਾ, ਆਪਦੇ ਡਿਜ਼ਾਈਨ ਉੱਥੇ ਦੇ ਕੇ ਦੇ ਦਿਓ। ਬਾਕੀ ਇਹ ਸਾਰੀਆਂ ਫੋਟੋਜ਼ ਵੀਡੀਓਜ਼ ਦੇਖੋ ਮੇਰੀਆਂ ਇੰਸਟਾਗ੍ਰਾਮ ਤੇ ਤਾਂ ਹੁੰਦੀਆਂ ਹੀ ਹੁੰਦੀਆਂ, ਪਰ ਕਈ ਭੈਣਾਂ ਇੰਸਟਾਗ੍ਰਾਮ ਨਹੀਂ ਚਲਾਉਂਦੀਆਂ ਤਾਂ ਉਹਨਾਂ ਵਾਸਤੇ ਆਪਾਂ YouTube ਤੇ ਵੀਡੀਓ ਬਣਾਉਣੇ ਹੁੰਦੇ ਆ, ਠੀਕ ਆ। ਵਾਹਿਗੁਰੂ ਮਿਹਰ ਕਰੇ ਤੇ ਹੋਰ ਵੀ ਨਵੇਂ ਡਿਜ਼ਾਈਨ ਆ ਜਿਹੜੇ ਉਹ ਆਪਣੇ ਉਹ ਮੈਂ ਲੈ ਕੇ ਆ ਰਹੀ ਹਾਂ, ਠੀਕ ਹੈ। ਤੇ ਤੁਹਾਡੇ ਵਾਸਤੇ ਸਪੈਸ਼ਲ ਆਨੰਦ ਕਾਰਜ ਵਾਲੇ ਸੂਟ ਵੀ ਰੈਡੀ ਹੋ ਰਹੇ ਨੇ, ਉਹ ਲੁੱਕ ਵੀ ਜਲਦੀ ਜਿਹੜੀ ਹੈਗੀ ਆ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜਿਨ੍ਹਾਂ ਵੀ ਭੈਣਾਂ ਨੇ ਆਪਦੀ ਪ੍ਰੀ ਬੁਕਿੰਗ ਕਰਵਾਉਣੀ ਆ, ਲਹਿੰਗਾ ਹੋ ਗਿਆ, ਸ਼ੇਰਵਾਨੀ, ਕੁਛ ਵੀ ਤੁਸੀਂ ਸਾਡੇ ਬੁਟੀਕ ਤੋਂ ਕਰਵਾ ਸਕਦੇ ਹੋ, ਠੀਕ ਹੈ। ਤੇ ਜੇ ਵਿਜ਼ਿਟ ਕਰਕੇ ਫੈਬਰਿਕ ਦੇਖ ਕੇ ਜਾਣਾ, ਜਿਹੜੇ ਵੀ ਫੈਬਰਿਕ ਤੇ ਕਰਵਾਉਣਾ, ਤਾਂ ਸਾਨੂੰ ਵਿਜ਼ਿਟ ਕਰ ਸਕਦੇ ਹੋ। ਸਾਡਾ ਬੁਟੀਕ ਹੈਗਾ ਗਾ ਜੀ ਹੰਡਿਆਇਆ ਰੋਡ ਬਰਨਾਲਾ, BMC ਦੇ opposite, Om City Colony, shop number 5, ਠੀਕ ਹੈ। ਆ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਆਰਡਰ ਦੇਣ ਲਈ ਨੰਬਰ 6283177170 ਤੇ ਸਕਰੀਨਸ਼ਾਟ ਭੇਜਣਾ, ਆਪਦਾ ਆਰਡਰ ਕਨਫਰਮ ਕਰਨਾ ਤੇ ਪੇਮੈਂਟ ਹਮੇਸ਼ਾ ਆਪਣੀ ਐਡਵਾਂਸ ਹੁੰਦੀ ਹੈ। ਇਹ ਆਪਣੀ ਅੱਜ ਦੀ ਵੀਡੀਓ ਸੀ ਜੀ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਵਿੱਚ। ਜੁੜੇ ਰਹੋ ਮੇਰੇ ਚੈਨਲ ਦੇ ਨਾਲ, Sibia Couple. Bye bye guys.